ਉਹੀ ਮਹੱਲਾ ਪੰਜੋ ਜਿਸ ਕੈਸੇ ਰਿਉ ਪਰ ਤੁ ਸੁਆਮੀ ਸੋ ਦੁਖ ਕੈਸਾ ਪਾਵ ਬੋਲ ਨ ਜਾਣੈ ਮਾਇਆ ਮਤ ਮਾਤਾ ਮਰਣਾ ਕੀ ਤਨ ਆਵ ਮੇਰੇ ਮਕਾ ਸੰਤ ਤੇਰੇ ਤੇਰੇ ਸੇਵ ਕੋ ਕੋ ਕਛ ਨਹੀਂ ਜਮ ਨਹੀਂ ਆਵਨੇ ਰੇ ਜੋ ਤੇਰਾ ਰੰਗ ਰਾਤੇ ਸੁਆਮੀ ਤਿਨ ਕ ਜਨ ਮਰਨ ਦੁਖ ਨਾਸਾ ਤੇਰੀ ਵਖਸ਼ਨਾ ਮੇਟ ਕੋਈ ਸਤਗੁਰ ਕਾ ਦਲਾਸਾ ਨਾਮ ਤੇ ਆਏ ਸੁਖੁ ਭਨ ਪਾਇਨ ਆਠ ਪਰ ਰਾਦੇ ਤੇਰੀ ਸਰਣ ਤੇ ਰਹਿ ਪਰਵਾਸ ਕਰਮ ਨਾ ਜਾਣ ਸਾਰ ਨਾ ਜਾਣ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਿਨ ਘਲ ਰਾਖੀ ਮੇਰੀ ਗਿਆਨ ਧਿਆਨਿ ਕਿ ਸ਼ਰਮ ਨਾ ਜਾਣ ਸਰਨ ਵੇ ਵੱਡਾ ਸਤਗੁਰ ਨਾਨਕ ਜਿਨ ਕਾ ਰਾਖੀ ਮੇਰੀ